ਨਾਨੂ ਨਾਨੀ ਆ ਗਏ।
ਪਹੁੰਚ ਗਏ ਠੀਕ ਠਾਕ?
ਬੜੇ ਚਿਰਾਂ ਬਾਅਦ ਸਾਡੇ ਜਾਨੀ ਯਾਰ।
One, two, three, four. ਮੈਂ ਤਾਂ ਪਾ ਦੂੰ ਭਰਥੂ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ।
ਜੀ।
ਅਕਾਲ।
ਕੀ ਹੈ?
ਸਤਿ ਸ਼੍ਰੀ ਅਕਾਲ।
ਬੋਲੋ।
ਨਾਨੀ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੁਹਾਡੇ ਚੈਨਲ Singh Singh lifestyle New Zealand ਦੇ ਵਿੱਚ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂਜੀ।
ਅੱਜ ਗੁਰਫਤਿਹ ਦੇ ਕੌਣ ਆ ਰਿਹਾ ਨੇ?
ਨਾਨੀ।
ਹੈ
ਨਾ
ਨਾ ਨਾ ਨਾ ਜੀ।
ਨਾਨਾ ਨਾਨੀ ਜੀ।
ਨਾਨਾ ਨਾਨਾ ਜੀ।
ਹਾਂਜੀ।
ਹਾਂਜੀ, ਅੱਜ ਗੁਰਫਤਿਹ ਦੇ ਨਾਨਾ ਨਾਨੀ ਜੀ ਆ ਰਹੇ ਨੇ ਜੀ, ਮੇਰੇ ਸਸੁਰ ਆ ਰਹੇ ਨੇ ਜੀ, ਸਿਮਰਨ ਦੇ
ਤੇ ਮੰਮੀ ਡੈਡੀ ਆ ਰਹੇ ਨੇ।
ਮੰਮੀ ਮੰਮੀ ਨਾਨੀ ਆਈ।
ਮੰਮੀ ਡੈਡੀ ਆ ਰਹੇ ਨੇ ਜੀ। ਹਾਂਜੀ, ਤੇ ਬੋਲੋ।
ਤੇ ਅੱਜ ਆ ਰਹੇ ਨੇ ਤੇ ਮੈਂ ਕਿਹਾ ਚਲੋ ਅੱਜ ਵੀਡੀਓ ਸ਼ੂਟ ਕਰ ਲੈਂਦੇ ਆ। ਪਹਿਲੀ ਵਾਰ ਉਹ ਵੀ newzealand ਆ ਰਹੇ ਆ ਤੇ ਉਹ ਵੀ ਦੇਖਣਗੇ ਇੱਥੇ ਦਾ ਸਾਰਾ ਮਾਹੌਲ। ਤੁਹਾਨੂੰ ਪਤਾ ਹੀ ਹੈ ਕਿ ਕਿਉਂ ਆ ਰਹੇ ਆ ਉਹ, ਆਫ ਕੋਰਸ ਮੇਰੇ ਕਾਰਨ ਆ ਰਹੇ ਆ। ਤੇ ਗੁਰਫਤਿਹ ਦਾ ਭਾਈ ਭੈਣ ਆ ਰਿਹਾ ਅੱਗੇ ਤੇ ਸਾਨੂੰ ਸਾਂਭਣ ਵਾਸਤੇ। ਇਹਨਾਂ ਨੇ ਵਧੀਆ ਸਾਂਭਿਆ ਸੀਗਾ, ਨੋ ਡਾਊਟ, ਪਰ ਬਜ਼ੁਰਗਾਂ ਦਾ ਹੋਣਾ ਵੀ ਜ਼ਰੂਰੀ ਹੈ ਕਿਉਂਕਿ ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਪਤਾ ਹੁੰਦਾ ਆ।
ਸਤਿ ਸ਼੍ਰੀ
ਬਿਲਕੁਲ ਜੀ, ਬਿਲਕੁਲ।
ਤੇ
ਅਕਾਲ।
ਸਤਿ ਸ਼੍ਰੀ ਅਕਾਲ।
ਗੁਰਫਤਿਹ ਟਾਈਮ ਥੋੜੀ ਜਿਹੀ ਵੀਜ਼ਾ ਕੰਡੀਸ਼ਨ ਇੱਦਾਂ ਦੀ ਸੀਗੀ, ਉਸ ਟਾਈਮ ਵੀਜ਼ੇ ਨਹੀਂ ਓਪਨ ਹੋਏ ਸੀ ਤੇ ਮੰਮੀ ਡੈਡੀ ਦੂਸਰੇ ਨਹੀਂ ਆ ਸਕੇ ਸੀਗੇ। ਤੇ ਹੁਣ ਹੁਣ ਵੀ ਮੰਮੀ ਡੈਡੀ ਐਕਸਾਈਟਡ ਤਾਂ ਬਹੁਤ ਆ ਇਹਨਾਂ ਵਾਲੇ ਮੰਮੀ ਡੈਡੀ ਕਿ ਨਵਾਂ ਮਹਿਮਾਨ ਆ ਰਿਹਾ ਤੇ ਇਸ ਵਾਰ ਅਸੀਂ ਜਾਈਏ, ਪਰ ਉਹ ਕਿਉਂਕਿ ਰਹਿ ਚੁੱਕੀ ਆ ਅਠਾਰਾਂ ਮੰਥ ਇੱਥੇ, ਤਾਂ ਕਰਕੇ ਹੁਣ ਮੁੜ ਕੇ ਨਹੀਂ ਆ ਸਕਦੇ।
ਉਹ ਮੇਰੇ।
ਹਾਂਜੀ।
ਫਿਰ ਉਸ ਕੇਸ ਵਿੱਚ ਅਸੀਂ ਦੂਜੇ ਘਰਦਿਆਂ ਦਾ ਵੀਜ਼ਾ ਲਗਾਇਆ ਤੇ ਮੇਰੇ ਮੰਮੀ ਡੈਡੀ ਕਦੇ ਬਾਹਰ ਨਹੀਂ ਜ਼ਿਆਦਾ ਨਿਕਲੇ, ਉਹ ਥੋੜ੍ਹੇ ਜੱਕਦੇ ਪਏ ਸੀਗੇ, ਪਰ ਉਹਨਾਂ ਨੂੰ ਆਉਣਾ ਪਿਆ ਕੁੜੀ ਦੇ ਖਾਤਰ, ਆਫ ਕੋਰਸ ਗੁਰਫਤਿਹ ਦੇ ਖਾਤਰ।
ਕੁੜੀ ਦੇ ਖਾਤਰ ਕੀ, ਗੁਰਫਤਿਹ ਦੇ ਖਾਤਰ ਵੀ, ਗੁਰਫਤਿਹ ਨੂੰ ਵੀ ਮਿਲਣਾ ਹੈ ਨਾ ਉਹਨਾਂ ਨੇ।
ਗੁਰਫਤਿਹ ਨੂੰ ਛੇ ਮਹੀਨੇ ਦਾ ਦੇਖਿਆ ਸੀ ਉਹਨਾਂ ਨੇ ਲਾਸਟ, ਤੇ ਹੁਣ ਉਹਨਾਂ ਨੇ ਇਹਨਾਂ ਨੂੰ ਢਾਈ ਸਾਲ ਦਾ ਦੇਖਣਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਤੇ ਅੱਜ ਰਾਤ ਨੂੰ ਫਲਾਈਟ ਆ ਉਹਨਾਂ ਦੀ ਤੇ ਰਾਤ ਨੂੰ ਲੈਣ ਜਾਵਾਂਗੇ।
ਹਾਂਜੀ, ਤੇ ਇਹ ਜਾਣਗੇ, ਆਪਾਂ ਤਾਂ ਨਹੀਂ ਜਾਵਾਂਗੇ ਕਿਉਂਕਿ ਗੁਰਫਤਿਹ
ਗੁਰਫਤਿਹ ਵੀ ਬਹੁਤ ਐਕਸਾਈਟੇਡ ਹੈ, ਆਪਾਂ ਸਾਰੇ ਬਹੁਤ ਐਕਸਾਈਟੇਡ ਨੇ ਉਹਨਾਂ ਦਾ welcome ਕਰਨ ਦੇ ਲਈ। ਤੇ
ਵੈਸੇ ਵੀਡੀਓ ਕਾਲ ਤੇ ਗੱਲ ਕਰਦਾ ਰਹਿੰਦਾ ਹੈ ਨਾਨੀ ਨਾਨੂ, ਇਹਨੂੰ ਸਾਰਾ ਪਤਾ ਆ।
ਹਾਂਜੀ
ਦੂਜੇ ਦਾ ਦੂਜੇ ਮੰਮੀ ਡੈਡੀ ਨੂੰ ਵੀ ਇਹ ਪਹਿਲਾਂ ਤੋਂ ਜਾਣਦਾ ਸੀਗਾ ਤੇ ਇਹਨੂੰ ਥੋੜਾ ਜਿਹਾ ਓਪਰਾ ਨਹੀਂ ਲੱਗਾ। ਆਫ ਕੋਰਸ ਇਹਨਾਂ ਬਾਰੇ ਵੀ ਓਪਰਾ ਨਾ ਲੱਗੇਗਾ ਇਹਨੂੰ।
ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂਜੀ,
ਨਹੀਂ, ਆਪਾਂ ਉਹ ਵੀ ਰਿਐਕਸ਼ਨ ਸ਼ੂਟ ਕਰਾਂਗੇ ਜਦੋਂ ਸਵੇਰੇ ਇਹਨੂੰ ਮਿਲਾਵਾਂਗੇ, ਜਿੱਦਾਂ ਪਿਛਲੀ ਵਾਰ ਮਿਲਾਇਆ ਸੀ ਮੰਮੀ ਡੈਡੀ ਹੋਣਾ ਨਾਲ।
ਬਿਲਕੁਲ।
ਤੇ ਅੱਜ ਰਾਤ ਨੂੰ ਫਲਾਈਟ ਆ ਉਹਨਾਂ ਦੀ, ਰਾਤ ਨੂੰ ਮੈਨੂੰ ਲੱਗਦਾ ਇੱਕ ਦੋ ਇੱਕ ਦੋ ਵਜੇ ਉਹਨਾਂ ਨੇ ਇੱਥੇ ਪੁੱਜਣਾ ਆ। ਤੇ ਸਿਮਰਨ ਨੂੰ ਮੈਂ ਕਿਹਾ ਸੀ, ਮੈਂ ਕਿਹਾ ਚੱਲ ਪੈਂਦੀ ਆ, ਤੂੰ ਵੀ ਦੇਖ ਲਈ, ਪਰ ਇਹ ਕਹਿੰਦੀ ਨਹੀਂ। ਕਿਉਂ ਨਹੀਂ ਜਾਣਾ ਜੀ, ਤੁਸੀਂ ਐਕਸਪਲੇਨ ਕਰੋ।
ਕਿਉਂਕਿ ਪਹਿਲੀ ਚੀਜ਼ ਇਹ ਹੈ ਕਿ ਗੁਰਫਤਿਹ ਰਾਤ ਦੇ ਬਾਰਾਂ ਵਜੇ ਇਹ ਡਿਸਟਰਬ ਹੋਏਗਾ।
ਹਾਂਜੀ
ਉੱਤੋਂ ਮੇਰੀ ਹੈਲਥ ਥੋੜ੍ਹੀ ਇੱਦਾਂ ਦੀ ਹੈ ਕਿ ਮੈਂ ਰਹਿ ਸਕਦੀ ਨੀਂਦ ਦੀ, ਪਰ ਕੱਲ੍ਹ ਨੂੰ ਮੇਰਾ ਕੰਮ ਵੀ ਆ, ਉਹ ਮੈਂ ਛੁੱਟੀ ਨਹੀਂ ਲੈ ਸਕਦੀ, ਔਰ ਮੈਨੂੰ ਕੰਮ ਤੇ ਵੀ ਜਾਣਾ ਪੈਣਾ ਦੁਪਹਿਰ ਨੂੰ, ਤਾਂ ਕਰਕੇ ਮੈਨੂੰ ਥੋੜ੍ਹੀ ਜਿਹੀ ਰੈਸਟ ਜ਼ਰੂਰੀ ਹੈ,
ਹਾਂਜੀ ਹਾਂਜੀ ਹਾਂਜੀ। ਕੰਮ ਵੀ ਤੇ ਮੇਨ ਹੈਲਥ ਹੈਲਥ ਵਾਈਜ਼ ਤੈਨੂੰ ਕਿਹਾ ਸੀ ਵੈਸੇ, ਪਰ ਪਰ ਵਧੀਆ ਬੈਟਰ ਡਿਸੀਜਨ ਇਹੀ ਆ ਕਿ ਇਹ ਹਾਂ, ਤੇ ਕੱਲ੍ਹ ਨੂੰ ਆਪਾਂ ਮਿਲ ਕੇ ਉਹਨਾਂ ਨੂੰ ਉਹਨਾਂ ਦਾ welcome ਕਰਾਂਗੇ।
ਹੈਲਥ। ਮੈਂ ਕਿਹਾ ਮੈਂ ਚੱਲ ਗਈ, ਤੁਸੀਂ ਚੱਲ ਗਏ, ਇੱਕੋ ਹੀ ਗੱਲ ਆ।
ਰਾਤ ਨੂੰ ਵੈਸੇ ਇਹਨਾਂ ਨੇ ਜਾਗਦੇ ਹੋਣਾ ਆ ਤੇ ਗੁਰਫਤਿਹ ਸ਼ਾਇਦ ਸੁੱਤਾ ਹੋਊਗਾ, ਗੁਰਫਤਿਹ ਕੱਲ੍ਹ ਦੇਖੂਗਾ, ਪਰ ਸਿਮਰਨ ਸ਼ਾਇਦ ਉੱਠ ਜਾਏਗੀ।
ਹਾਂ, ਨੀਂਦ ਤਾਂ ਨਹੀਂ ਆਏਗੀ, ਪਰ ਫਿਰ ਵੀ ਇਦਾਂ ਹੁੰਦਾ ਘਰ ਬੰਦਾ ਥੋੜਾ ਲੰਮਾ ਪੈ ਜਾਂਦਾ, ਰੈਸਟ ਹੋ ਜਾਂਦੀ ਆ।
ਹਾਂਜੀ ਹਾਂਜੀ ਤੇ ਬਾਕੀ ਹਾਂਜੀ, ਖਾਣਾ ਪਾਣੀ ਸਾਰਾ ਰੈਡੀ ਕਰ ਲਿਆ ਹੈ।
ਬਾਕੀ ਖਾਣਾ ਪਾਣੀ ਮੈਂ ਰੈਡੀ ਕਰ ਲਿਆ ਸਾਰਾ। ਸ਼ਾਮ ਦੇ ਵੱਜ ਗਏ ਅੱਠ, ਸਾਢੇ ਅੱਠ ਵੱਜ ਗਏ ਆ।
ਬਿਲਕੁਲ। ਅੱਜ ਕੀ ਬਣਾਇਆ ਜੀ?
ਅੱਜ ਬਣਾਇਆ ਹੈ ਜੀ ਮੈਂ ਚਿੱਲੀ ਪਨੀਰ ਤੇ ਚਨੇ
ਤੇ ਚਨੇ ਦੀ ਸਬਜ਼ੀ ਤੇ ਨਾਲੇ ਫੇਣੀਆਂ,
ਸਬਜੀ।
ਫੈਨ, ਤੇ ਬਸ ਤਿੰਨ ਚਾਰ ਘੰਟੇ ਦਾ ਵੇਟ ਰਹਿ ਗਿਆ, ਉਹ ਵੀ ਤਿੰਨ ਚਾਰ ਘੰਟੇ ਤੱਕ ਆਉਣ ਵਾਲੇ ਆ।
ਆਹ ਵੀ ਤੁਹਾਨੂੰ ਦਿਖਾਊਂਗਾ। ਜਾਣਾ ਹੈਗਾ ਹਾਂਜੀ, ਤੇ ਮੈਂ ਜਾਊਂਗਾ ਏਅਰਪੋਰਟ, ਮੇਰੇ ਨਾਲ ਮਨਜਿੰਦਰ ਜਾਊਗਾ ਸ਼ਾਇਦ, ਉਹਨੂੰ ਕਿਹਾ ਸੀ ਤੇ ਉਹ ਕਹਿੰਦਾ ਚੱਲਾਂਗੇ ਭਾਜੀ ਦੋਨੇ ਜਣੇ।
ਹਾਂ,
ਗੁਰਫਤਿਹ ਹੌਲੀ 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 ਹੌਲੀ। ਸਾਡੇ ਘਰ ਦੇ ਨਾਲ ਨਾ ਬਹੁਤ ਸੋਹਣਾ ਪਾਰਕ ਹੈ ਇਹ, ਤੇ ਆਪਾਂ ਇੱਥੇ ਘੁੰਮਣ ਆ ਜੀਦਾ, ਇਹ ਵੀ ਇੰਜੋਏ ਕਰ ਲੈਂਦਾ। ਪਾ ਚੜ ਜਾ, ਚੜ ਜਾ ਉੱਤੇ, ਚੜਨਾ ਉੱਤੇ ਚੜ ਜਾ।
ਮੈਂ ਨਹੀਂ ਜਾਣਾ।
ਬਹਿ ਜਾ।
ਬੈਠਣਾ ਕਹਿੰਦਾ, ਖੁਸ਼ ਹੋ ਗਿਆ।
ਤੇ ਜਦੋਂ ਵੀ ਇੱਥੋਂ ਲੰਘਦਾ ਹੁੰਦਾ ਸੀ ਨਾ ਇਸ ਰੋਡ ਤੋਂ, ਕਿਉਂਕਿ ਮੇਰਾ ਕੰਮ ਕੋਲ ਹੀ ਆ ਨਾ ਬਿਲਕੁਲ, ਮੈਨੂੰ ਇਸ ਰੋਡ ਤੋਂ ਕਦੇ ਕਦੇ ਜਾਂਦੀ ਹੁੰਦੀ ਸੀ, ਤੇ ਉਦੋਂ ਇਹ ਕਰਦਾ ਸੀ, ਮੰਮੀ ਉਹ ਦੇਖ, ਉਹ ਦੇਖ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਚਲੋ ਊੜਾ ਐੜਾ ਸੁਣਾਓ।
ਓਲਾ ਐਲਾ ਇਲੀ ਚਦਾ।
ਹਾਂ ਹਾਂ
ਹਾ ਹਾ ਕਾਕਾ ਗਗਾ ਗਗਾ ਯਾ।
ਕੱਕਾ ਹਾਂ ਈਆ ਅੱਗੇ
ਐ
ਉੱਤੇ ਜਾਣਾ।
ਅੱਗੇ ਚੱਚਾ।
ਚਾਚਾ।
ਇੱਥੇ ਤੱਕ ਆਂਦਾ ਹਜੇ ਇਹਨੂੰ।
ਓਕੇ,
ਹੁਣ ਇੱਕ ਦੋ ਸੁਣਾ ਦੋ
ਇੱਕ ਦੋ ਤਿੰਨ ਚਾਰ
ਅੱਗੇ। ਪੰਜ,
ਪੰਜ ਛੇ ਅੱਠ ਨੌ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ।
ਹੂੰ ਹੂੰ ਦਸ, ਹਾਂ, Very good,
very good.
ਸਤਿ ਸ਼੍ਰੀ ਅਕਾਲ।
ਓਕੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਆਪਾਂ ਏਅਰਪੋਰਟ ਪੁੱਜ ਗਏ ਆ ਜੀ। ਮੇਰੇ ਸਾਹ ਨਾਲ ਆਇਆ ਜੀ ਮਨਜਿੰਦਰ ਸਿੰਘ ਝੋਟਾ ਝੋਟਾ। ਰਾਤ ਦੇ ਸਾਢੇ ਬਾਰਾਂ, ਸਾਢੇ ਬਾਰਾਂ ਹੋ ਗਏ ਨਾ, ਫਲਾਈਟ ਇੱਕ ਘੰਟਾ ਪਹਿਲਾਂ ਲੈਂਡ ਕਰ ਗਈ ਸੀ, ਪਰ ਹਜੇ ਤੱਕ ਬਾਹਰ ਨਹੀਂ ਆਏ ਬੰਦੇ ਆਪਣੇ। ਹੁਣ ਜਾਵਾਂਗੇ, ਰਿਸੀਵ ਕਰਾਂਗੇ ਉਹਨਾਂ ਨੂੰ। ਪਰ ਭਾਈ ਦੇਖਣ ਵਾਲੀ ਗੱਲ ਆ, ਦਸੰਬਰ ਦੇ ਵਿੱਚ ਵੀ ਨਾ ਰਾਤ ਨੂੰ ਸਾਢੇ ਬਾਰਾਂ ਵਜੇ ਆ, ਪਾਰਕਿੰਗ ਆ ਏਅਰਪੋਰਟ ਦੀਆਂ ਸਾਰੀਆਂ ਫੁੱਲੀ ਬੁੱਕਡ ਨੇ। ਆਪਾਂ ਨੂੰ ਕਮ ਸੇ ਕਮ ਵੀ ਪੰਦਰਾਂ ਮਿੰਟ ਹੋ ਗਏ ਸਾਨੂੰ ਸਾਰੀਆਂ ਗੱਡੀਆਂ ਦੇਖਣ ਦੇ, ਤਿੰਨ ਚਾਰ ਉਧਰ ਪੰਜ ਛੇ ਲਾਈਨਾਂ ਘੁੰਮ ਕੇ ਆਏ, ਫਿਰ ਵੀ ਗੱਡੀ ਦੀ ਪਾਰਕਿੰਗ ਨਹੀਂ ਮਿਲੀ। ਹੁਣ ਆਪਾਂ ਨੇ ਦੂਰ ਲਾਈ ਆ, ਪਰ ਲਾਈ ਮਿਲ ਗਈ। ਨਾਲ ਬੰਦੇ ਨਹੀਂ, ਬੰਦੇ ਮੈਨੂੰ ਲੱਗਦਾ ਹਜੇ ਬਾਹਰ ਤਾਂ ਨਹੀਂ, ਡੇਢ ਕੁ ਘੰਟਾ ਤਾਂ ਲੱਗ ਹੀ ਜਾਂਦਾ ਬਾਹਰ ਆਉਣ ਨੂੰ ਨਾ।
ਬੰਦੇ ਬਾਹਰ ਨਾ ਆ ਕੇ ਬੈਠੇ ਹੋਣ ਸਾਡੇ।
ਅਸੀਂ ਅੰਕਲ ਜੀ ਹਾਂਜੀ।
ਜਿਹੜੀ ਅੱਗੇ ਬਹਿ ਜਾਓ ਅੱਗੇ। ਪੁੱਜ ਗਏ ਜੀ newzealand?
ਪੁੱਜ ਗਏ।
ਮੰਮੀ ਦਾ ਪਹਿਲੀ ਵਾਰ ਸਫ਼ਰ ਕੀਤਾ। ਮੰਮੀ, ਕਿੱਦਾਂ ਰਿਹਾ ਸਫ਼ਰ?
ਸਫ਼ਰ ਵਧੀਆ ਰਿਹਾ।
ਵਧੀਆ ਰਿਹਾ। ਡੈਡੀ ਦੇ ਕਹਿੰਦੇ ਪੈਰ ਸੁੱਜ ਗਏ।
ਪਰ ਉਹ ਤਾਂ ਫਿਰ ਹੁਣ ਇੰਨਾ ਕੁ ਤਾਂ ਹੋਣਾ ਹੀ ਸੀਗਾ।
ਹਾਂ, ਬੜਾ ਲੰਬਾ ਰੂਟ ਹੈ ਨਾ।
ਪਹਿਲੀ ਵਾਰ ਕੀਤਾ ਨਾ ਸਫ਼ਰ, ਕੀਤਾ ਹੀ ਨਹੀਂ ਸੀ ਇੰਨਾ ਲੰਬਾ ਸਫ਼ਰ।
ਹਾਂਜੀ। ਹਾਂਜੀ, ਸਫ਼ਰ ਲੰਬਾ ਹੋ ਜਾਂਦਾ। ਚਲੋ ਕੋਈ ਗੱਲ ਨਹੀਂ, ਹੁਣ ਘਰ ਜਾ ਕੇ ਰੈਸਟ ਕਰਦੇ ਆ। ਸਿਮਰਨ ਵੀ ਵੇਟ ਕਰ ਰਹੀ ਆ, ਉਹ ਮੈਨੂੰ ਦੋ ਵਾਰ ਫੋਨ ਕਰ ਚੁੱਕੀ, ਕਹਿੰਦੀ ਡੈਡੀ ਹੁਣੀ ਆਏ ਕਿ ਨਹੀਂ ਹਜੇ?
ਅੱਛਾ।
ਮੈਂ ਕਿਹਾ ਲਿਆਨੇ ਆ, ਵੇਟ ਕਰ ਥੋੜਾ ਜਿਹਾ ਹੋਰ। ਅੱਜ ਪੂਰਾ ਘਾਹ ਘੂ ਕੱਟਿਆ ਆਪਾਂ, ਮੈਂ ਤੇ ਮਨਜਿੰਦਰ ਨੇ। ਆਓ ਜੀ, ਆਓ ਜੀ, ਆਓ ਜੀ, ਆਓ ਜੀ, ਆ ਗਈ ਜੀ, ਆ ਗਈ ਜੀ, ਆ ਗਈ ਜੀ, ਆ ਗਈ ਜੀ।
ਆਓ ਜੀ, ਆਓ ਜੀ। ਸਤਿ ਸ਼੍ਰੀ ਅਕਾਲ ਜੀ।
Welcome ਜੀ, welcome ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਠੀਕ ਹੈ।
ਪਹੁੰਚ ਗਏ ਠੀਕ ਠਾਕ?
ਹਾਂਜੀ।
ਹੈ ਮੰਮੀ, ਮੰਮੀ ਵਿਚਾਰੀ ਦਾ ਹੋਈ ਵੇ ਵਹਿਣ ਤੇ ਗੱਲ ਥੱਕ ਕੇ।
ਨਹੀਂ, ਠੀਕ ਆ।
ਗੁਰਫਤਿਹ ਸੋ ਗਿਆ ਨਾ?
ਠੀਕ ਆ, ਠੀਕ ਆ, ਸਾਢੇ ਗਿਆਰਾਂ ਵਜੇ ਸੁੱਤਾ ਉਹ।
ਉਹਨੂੰ ਵੀ ਚਾਅ ਚੜਿਆ ਹੋਇਆ, ਨਾਨਾ ਨਾਨੀ ਆ ਰਹੇ।
ਹਾਂ।
ਕਦੀ ਉਹ ਪਾਸਪੋਰਟ ਫੜਨ, ਕਦੀ ਉਹ ਫੜਨ, ਕਦੀ ਉਹ ਫੜਨ, ਕਦੀ ਉਹ, ਕੁੜੀ ਨਾਲ ਗੱਲਾਂ ਹੋ ਗਈ।
ਆ ਦੇਖਿਓ, ਦੇਖਿਓ।
ਏਦਾਂ ਇਹਨੇ ਸਾਨੂੰ ਕਮਲੇ ਕਰ ਛੱਡਣਾ ਇਹਨੇ।
ਕੋਈ ਨਾ,
ਕਦੀ ਉਹ ਕਰੀ ਜਾਣਾ, ਕਦੀ ਉਹ, ਕੋਈ ਬੱਚਾ ਚੁਕਾ ਦੇਣਾ ਉਹਨੂੰ ਮੰਮੀ ਕੋਲ ਲਾ ਕੇ। ਇਹ ਕੀ ਕਰੀ ਜਾਂਦੇ?
ਇਹ ਤਾਂ ਪੁੱਛਦਾ ਹੀ ਆ, ਇਹਦਾ ਪ੍ਰੋਸੈਸ ਆ। ਇਹ ਕੰਟਰੀ ਬਹੁਤ ਕੁਐਸਚਨ ਪੁੱਛਦੀ ਆ।
ਸਾਢੇ ਗਿਆਰਾਂ ਵਜੇ ਸੁੱਤਾ ਉਹ। ਨਹੀਂ, ਇਹਨੂੰ ਪਤਾ ਨਹੀਂ, ਉਹ ਦੀਪੂ ਨੂੰ ਕਹਿੰਦਾ ਸੀ ਨਾਨੀ ਨਾਲ ਗੱਲ ਕਰਾ ਮੇਰੀ, ਨਾਨੀ ਕਿੱਥੇ ਆ?
ਹਾਂ,
ਕਹਿੰਦਾ ਨਾਨੀ ਆਣ ਲੱਗੀ ਆ। ਕਹਿੰਦਾ ਨਹੀਂ, ਕਿੱਥੇ ਆ ਨਾਨੀ? ਮੈਂ ਕਿਹਾ ਨਾਨੀ ਆਂਦੀ ਪਈ ਆ।
ਤੁਸੀਂ ਉੱਠ ਗਏ?
ਉੱਠ ਗਏ।
ਗੁੱਡ ਮਾਰਨਿੰਗ ਬੋਲੋ।
Good morning.
ਹਾਂਜੀ, ਤੁਸੀਂ ਰਾਤੀ ਸੋ ਗਏ ਸੀ?
ਲੱਡੀ ਛੋਟੀ ਆ।
ਓਕੇ, ਨਾਨਾ ਨਾਨੀ ਨਾਲ ਗੱਲ ਕਰਨੀ?
ਕਰਨੀ।
india ਗੱਲ ਕਰੀਏ ਫਿਰ?
ਕਿਆ ਗੱਲ ਕਰੀਏ?
ਇਹਨੂੰ ਕੁਝ ਪਤਾ ਨਹੀਂ ਹੈਗਾ ਇੱਥੇ ਆ ਗਏ ਹੋਏ ਨੇ। ਇਹਨੂੰ ਹੁਣ ਲੈ ਕੇ ਜਾਂਦੇ ਆ, ਇਹ ਸੁੱਤੇ ਪਏ ਨੇ ਉਹ। ਇਹ ਉੱਠ ਗਿਆ ਛੇਤੀ, ਕਹਿੰਦਾ ਬਾਹਰ ਚੱਲੋ, ਬਾਹਰ ਚੱਲੋ। ਇਹਨੂੰ ਮੈਂ ਲੈ ਕੇ ਆਇਆ ਸਵੇਰੇ। ਰਾਤੀ ਚਾਰ ਵਜੇ, ਚਾਰ ਵਜੇ ਸੁੱਤੇ, ਸਵੇਰੇ ਮੈਨੂੰ ਤੂੰ ਅੱਠ ਵਜੇ ਠਾਲਤਾ। ਨੀਂਦ ਨਹੀਂ ਪੂਰੀ ਹੋਈ ਮੇਰੀ, ਨੀਂਦ ਨਹੀਂ ਪੂਰੀ ਹੋਈ ਮੇਰੀ।
ਹੂੰ ਹੂੰ।
ਬਾਲ ਪਿੱਛੇ ਕਰ, ਬਾਲ ਪਿੱਛੇ ਕਰ, ਪਿੱਛੇ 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 ਪਿੱਛੇ, ਸ਼ਾਬਾਸ਼। ਗੁਰਫਤਿਹ, ਤੈਨੂੰ ਨਾਨੀ ਚਾਹੀਦੀ ਜਾਂ ਦਾਦੀ ਚਾਹੀਦੀ?
ਦਾਦੀ।
ਤੈਨੂੰ ਨਾਨਾ ਚਾਹੀਦਾ ਜਾਂ ਦਾਦਾ ਚਾਹੀਦਾ?
ਦਾਦਾ।
ਪੁੱਤ, ਤੈਨੂੰ ਤਾਂ ਚਾਹੀਦਾ ਦਾਦਾ ਦਾਦੀ ਕਿਉਂਕਿ ਉਹ ਤੇਰੇ ਨਾਲ ਰਹਿ ਚੁੱਕੇ ਨਾ, ਤਾਂ ਕਰਕੇ ਤੂੰ ਭਾਲਦਾ ਨਾਨਾ ਨਾਨੀ ਕਿ ਦਾਦਾ ਦਾਦੀ?
ਦਾਦੀ।
ਕੋਈ ਨਾ ਪੁੱਤ, ਤੈਨੂੰ ਦਾਦਾ ਦਾਦੀ ਕੋਲ ਵੀ ਲੈ ਕੇ ਜਾਵਾਂਗੇ।
ਡੈਡ।
ਜੈ ਹਿੰਦ ਕਰੋ।
ਡੈਡ। ਡੈਡ।
ਡੈਡੀ ਨੇ ਸਿਖਾਇਆ ਹੋਇਆ ਇਹਨੂੰ। ਚੱਲ ਵੀ ਗੁਰਫਤਿਹ ਸਿੰਘ, ਤੇਰੇ ਨਾਨਾ ਨਾਨੀ ਨੂੰ ਮਿਲੀਏ।
ਨਾਨੀ ਚਲੀ, ਚਲੋ ਜੀ ਨਾਨੀ, ਚਲੋ।
ਚਲੋ
ਨਾਨੀ ਨਾਨੂ ਕੋਲ ਚਲੀਏ, ਚਲੋ।
ਚਲੋ india ਜਾਓ, ਬਾਏ ਬਾਏ, ਮਿਲਦੇ ਆ, ਮਿਲਦੇ ਆ।
ਓਕੇ।
Okay.
ਨਾਨੀ ਨੂੰ ਬਾਜ ਮਾਰੀ। ਨਾਨੀ, ਓ ਨਾਨੂ।
ਇਹ ਕੌਣ ਆ?
Ma.
ਇਹ ਕੌਣ ਆ?
Ah.
ਉਹ ਚੁੰਗਲੀ ਨਹੀਂ ਪੁੱਤ।
Ah.
ਇਹ ਕੌਣ ਆ?
Ah.
ਚਲੋ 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 ਚਲੋ।
ਅਰੇ ਨਾਨਾ ਨਾਨੀ, ਚਲੋ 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 ਚਲੋ, ਜਾਓ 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 ਜਾਓ, ਸ਼ਾਬਾਸ਼।
ਨਾਨੀ ਆਈ, ਨਾਨੀ। ਸੰਗ ਦਾ।
ਹੋਰ ਚੁੰਗਲੂੰਗਰੀ
ਗੁਰਫਤਿਹ, ਇਹ ਕੌਣ ਹੈ?
ਸੰਗ ਲੱਗਦੀ ਮੈਂ।
ਸ਼ਿੰਗਲੂੰਗਰੀ
ਛੋਨਾ ਉੱਤੂ ਆ ਗਿਆ, ਛੋਨਾ ਉੱਤੂ।
ਗੁਰਫਤਿਹ, ਦੱਸੋ ਇਹ ਕੌਣ ਹੈ?
ਸ਼ਿੰਗਲੂੰਗਰੀ ਹੈ ਹੈ
ਸੰਗਦਾ ਕਾਹਨੂੰ ਹੈ? ਮੂੰਹ ਚ ਉਂਗਲੀ ਨਹੀਂ ਪੁੱਤ, ਉਂਗਲੀ ਨਹੀਂ, ਉਂਗਲੀ ਨਹੀਂ।
ਦੱਸੋ ਕੌਣ ਆਇਆ?
ਇਹ ਕੌਣ ਹੈ? ਇਹ ਕੌਣ ਹੈ? ਕੌਣ ਹੈ? ਪਛਾਣ ਤਾਂ ਲਿਆ ਉਹਨੇ, ਤਾਂ ਹੀ ਤਾਂ ਆ ਗਿਆ।
ਹਾਂ, ਸੰਗ ਸੰਗ ਦਾ ਵਿਆਹ। ਅੱਛਾ, ਨਾਨੂ ਸੀਟੀ ਕਿੱਦਾਂ ਮਾਰਦਾ? ਜੋਰੇ ਨਹੀਂ ਓਏ, ਕਿੱਦਾਂ ਮਾਰਦਾ ਸੀਟੀ?
ਪੁੱਤ ਪੁੱਤ ਕੌਣ ਹੈ? ਪਹਿਲਾਂ ਬੋਲ ਕੇ ਦੱਸ, ਪਹਿਲਾਂ ਬੋਲ ਕੇ ਦੱਸੋ ਕੌਣ ਹੈ ਇਹ? ਓਏ ਸੀਟੀ ਨਹੀਂ ਮਾਰੀ ਜਾਣੀ, ਪਹਿਲਾਂ ਦੱਸ ਇਹ ਕੌਣ ਹੈ, ਦੱਸੋ।
ਨਾਨ
Nanu.
ਹਾਂ, ਇਹ ਇਹ ਕੌਣ ਹੈ?
Nani.
ਨਾਨੀ। ਹੁਣ ਪਤਾ ਲੱਗਿਆ ਤੈਨੂੰ ਨਾਨੀ ਨਾਨਾ। ਪੁੱਤ ਬਾਲ ਨਹੀਂ ਮੂੰਹ ਚ ਪਾਈ ਦੇ।
ਅੱਛਾ, ਫਿਰ ਨਾਨੂ ਨੂੰ ਸੀਟੀ ਮਾਰ ਦੇ ਇੱਕ ਵਾਰੀ।
Titi mare.
ਹਾਂਜੀ,
ਪਛਾਣ ਤਾਂ ਲਿਆ, ਹਾਂ, ਖੁਸ਼ ਹੋ ਗਿਆ। ਇਹ ਸੰਗੀ ਜਾਂਦਾ ਤਾਂ ਹੀ ਮੂੰਹ 'ਚ ਹੱਥ ਪਾ ਰਿਹਾ।
ਹੈ
ਗੁਰਫਤਿਹ ਓਏ, ਸਰਪ੍ਰਾਈਜ਼ ਮਿਲ ਗਿਆ ਸਵੇਰੇ ਸਵੇਰੇ, ਸਰਪ੍ਰਾਈਜ਼ ਮਿਲ ਗਿਆ।
ਹੈ ਹੈ
ਹੈ ਹੈ
ਹੈ, ਕੌਣ ਆ ਗਿਆ?
ਇਹ ਕੀ, ਇਹ ਕੌਣ ਹੋ ਗਿਆ?
ਆ ਗਿਆ।
ਕੌਣ ਆ ਗਿਆ?
ਹੈ
ਹਾਂ।
ਨਵੇਂ ਫਰੈਂਡ ਆ ਗਏ ਹੁਣ। ਹੁਣ ਪੁੱਤ ਇਹਨਾਂ ਨਾਲ ਹੀ ਖੇਡਣਾ, ਸਾਡੇ ਕੋਲ ਤਾਂ ਤੂੰ ਸੰਭਲਦਾ ਨਹੀਂ, ਇਹਨਾਂ ਨੇ ਸੰਭਾਲਣਾ। ਇਹ ਨਾਨੂ ਨੇ ਮਾਰਨਾ ਵੀ ਹੈਗਾ ਹੁਣ, ਕੁੱਟਣਾ ਤੈਨੂੰ, ਚੰਡ ਰਹਿਣਾ ਨਾਨੂ ਨੇ ਹੁਣ। ਹੈਂ?
ਨਹੀਂ ਮਾਰਦੇ ਨਾਨੂ।
ਨਹੀਂ ਮਾਰਦਾ।
ਨਹੀਂ ਮਾਰਦੇ।
ਗੁਰੂ ਇੱਕ ਵਾਰ ਫੇਰ ਕਰੀ। ਹੈ, ਕੌਣ ਆ ਗਿਆ?
ਹਾਂ। ਕੌਣ ਆ ਗਿਆ?
ਨਾਨਕੇ ਆ ਗਏ।
ਨਾਨੂ ਨਾਨੀ ਆ ਗਏ।
ਹੈਂ।
ਗੁਰਫਤਿਹ, ਤੇਰੇ ਲਈ ਉਹ ਵੀ ਲੈ ਕੇ ਆਏ ਆ, ਗੋਲ ਗੋਲ ਕੀ
ਖਾਣਾ ਤੁਸੀਂ?
ਲੱਡੂ।
ਲੱਡੂ। ਨਾਨਾ ਲੈ ਕੇ ਆਏ। ਖਾਣੇ ਨਹੀਂ?
ਖਾਣੇ।
ਖਾਣੇ ਨਹੀਂ?
ਖਾਣੇ ਖਾਣੇ।
ਖਾਣੇ ਮੈਂ ਨਹੀਂ ਦੇਣੇ, ਨਹੀਂ ਦੇਣੇ, ਮੈਂ ਨਹੀਂ ਦੇਣੇ।
ਖਾਣੇ।
ਉਹ ਮੇਰੇ ਆ ਲੱਡੂ ਸਾਰੇ।
ਮਿਲੇ।
ਤੇਰੇ ਨਹੀਂ ਹੈਗੇ, ਮੇਰੇ ਹੈ।
ਆ ਮੇਰੇ ਤੇ ਲੱਡੂ
ਨਹੀਂ, ਤੇਰੇ ਲੱਡੂ ਨਹੀਂ ਹੈਗੇ, ਉਹ desi ਘੇ ਚ ਬਣਾ ਕੇ ਲਿਆ ਤੇਰਾ ਨਾਨਾ। ਖਾਣੇ?
ਖਾਣੇ।
ਨਹੀਂ ਖਾਣੇ, ਮੈਂ ਨਹੀਂ ਦੇਣੇ, ਉਹ ਮੇਰੇ ਆ।
ਮੈਂ ਖਾਣੇ ਖਾਣੇ। ਉਹ ਮੈਂ ਲਿਆ
ਉਹ ਤੇਰੇ ਤੂਰੇ ਨਹੀਂ ਹੈਗੇ, ਮੇਰੇ ਆ।
ਸੁਣੋ,
ਥੋੜਾ ਥੋੜਾ ਸੰਗਦਾ ਹੈ ਦੇਖੀ,
ਆ ਸੰਗਦਾ ਪਿਆ ਨਾ ਤਾਂ ਕਰਕੇ।
ਦੇਖਿਆ ਨਹੀਂ ਅਜੇ ਚੰਗੀ ਤਰ੍ਹਾਂ, ਮੂੰਹ ਦੇਖ ਰਿਹਾ।
ਹਾਂ
ਨਿੱਕੇ ਹੁੰਦੇ ਨੇ ਦੇਖਿਆ ਨਾ ਆਂਦੇ ਨੇ।
ਨਾ।
ਛੇ ਮਹੀਨੇ ਅਸੀਂ ਲਾਸਟ ਟਾਈਮ ਦੇਖੇ ਜਦੋਂ ਇਹਨੇ ਡੇਢ ਡੇਢ ਆਲਮੋਸਟ ਪੌਣੇ ਦੋ ਸਾਲ ਬਾਅਦ ਦੇਖ ਰਿਹਾ।
ਹਾਂ ਹਾਂ, ਤੇਰਾ ਲੱਡੂ ਜੀ ਨੀਂਦ ਟੱਟ ਗਈ, ਮੈਨੂੰ ਪਤਾ ਤੇਰਾ।
ਲੱਡੂ ਖਾਣਾ,
ਹੁਣ ਤੈਨੂੰ ਹੋਰ ਕੁਝ ਨਹੀਂ ਸੁਣਨਾ, ਲੱਡੂ ਲੁੱਡੂ ਨਹੀਂ ਦੇਣਾ ਤੈਨੂੰ, ਨਹੀਂ ਦੇਣਾ, ਨਹੀਂ ਦੇਣਾ ਤੈਨੂੰ ਲੱਡੂ।
ਲੱਡੂ ਖਾਣਾ, ਲੱਡੂ ਖਾਣਾ, ਲੱਡੂ ਖਾਣਾ, ਲੱਡੂ ਖਾਣਾ।
ਲੱਡੂ ਮੇਰੇ ਐ।
ਲੈ ਕੇ ਆ, ਲੈ ਕੇ ਆ ਲੱਡੂ।
ਕੀ ਕੀ ਲੈ ਕੇ ਆਵਾਂ? ਲੱਡੂ
ਹੈਂ?
ਹੈ।
ਹੈਂ? ਲੱਡੂ ਆ ਗਏ, ਲੱਡੂ ਆ ਗਏ, ਆ ਗਏ ਪੁੱਤ, ਹੁਣ ਲੱਡੂ ਆ ਰਹੇ ਤੇਰੇ।
ਲੱਡੂ ਆ ਗਏ।
ਅਹ ਨਾਨੂ ਨੂੰ thank you ਬੋਲਿਆ? ਨਾਨੂ ਨੂੰ thank you ਬੋਲੋ।
Thank you.
ਤੂੰ ਕਹ ਨਾਨੂ ਜੀ thank you.
Nana ji, thank you.
ਹਾਂ, ਨਾਨੀ ਜੀ ਨੂੰ ਬੋਲੋ thank you.
Thank you.
ਲੱਡੂ, ਲੱਡੂਆਂ ਲਈ ਤਾਂ ਸਾਰੇ ਆਏ ਆ, thank you ਕਹਿਣਾ।
Welcome.
ਆ ਗਏ, ਆ ਗਏ, ਆ ਗਏ ਲੱਡੂ ਆ ਗਏ, ਲੱਡੂ ਆ ਗਏ। ਏ ਓ ਵਾਓ, ਓ ਵਾਓ, ਮੈਨੂੰ ਦੇ ਦੇ,
ਮੰਮੀ ਮੰਮੀ
ਮੈਨੂੰ ਦੇ ਦੇ।
ਚੱਕ ਲੈ, ਚੱਕ ਲੈ, ਚੱਕ ਲੈ, ਚੱਕ ਲੈ, ਚੱਕ ਲੈ, ਚੱਕ ਲੈ।
ਓਏ ਓਏ, ਤੁਸੀਂ ਚੱਕ ਲਓ।
ਆ ਚੱਕ ਲੈਂਦੇ ਆ।
ਹਾਂ।
ਆਏ ਹਾਏ, ਮਜ਼ਾ ਆ ਗਿਆ।
ਖਾ ਲਓ, ਖਾ ਲਓ।
ਖਾ ਲੈ।
ਸੰਗ ਦਾ ਪਿਆ।
ਸਵੇਰੇ ਸਵੇਰੇ ਲੱਡੂ ਮਿਲ ਗਏ ਉਹਨੂੰ।
ਹੋਰ ਉਹਨੂੰ ਹੋਰ ਕੀ ਚਾਹੀਦਾ?
ਹੁਣ ਬੋਲੋ thank you ਨਾਨੀ ਨਾਨੂ ਜੀ, ਬੋਲੋ thank you.
ਲੱਡੂ ਖਾਣ ਦੇ ਹੁਣ ਪਹਿਲਾਂ।
ਟੀਟੀ।
ਸੀਟੀ ਗੁਰਫਤਿਹ, ਉਹ ਲੈ, ਉਹ ਵੀ ਚਾਹੀਦਾ ਕਹਿੰਦਾ। ਮੰਮੀ ਖਾਣ ਲੱਗ ਪਈ ਉਹਦੀ।
ਆ ਖਾ ਲਓ,
ਮੰਮੀ ਨੂੰ ਖਾਣ ਦੇ, ਤੂੰ ਆਪਣਾ ਖਾ।
ਆ ਖਾ ਲਓ।
ਉਹ ਡੈਡੀ ਜੀ, ਨੀਂਦ ਆ ਗਈ?
ਹਾਂ ਬੇਟੇ, ਬਹੁਤ ਬਹੁਤ ਨਹੀਂ ਹੋ ਗਈ।
ਵਧੀਆ ਜੀ, ਪੂਰੀ ਤਾਂ ਨਹੀਂ ਹੋਈ ਹੋਣੀ ਅਜੇ india ਦੇ ਸਾ।
ਮੈਂ ਤਾਂ ਜਹਾਜ਼ 'ਚ ਵੀ ਸੁੱਤਾ ਹੀ ਆ।
ਤੁਸੀਂ ਮੰਮੀ ਤੁਹਾਡੀ ਮੰਮੀ ਦਾ ਜਹਾਜ਼ 'ਚ ਵੀ ਨਹੀਂ ਸੁੱਤੇ।
ਇਹ ਵੇਖੀ।
ਹੁਣ ਆਈ ਵੈਸੇ ਨੀਂਦ ਆਈ? ਡੈਡੀ ਹੁਣੀ ਬੀਐਸਐਫ 'ਚ ਰਹਿ ਚੁੱਕੇ ਨੇ।
ਸੀਮਾ ਸੁਰੱਖਿਆ ਬਲ, Border security force.
ਠੀਕ, border security force. Daddy ਹੁਣ ਦੀ ਪੋਸਟਿੰਗ ਮੁੰਬਈ, ਹੋਰ ਕਿੱਥੇ? ਨਾਗਾਲੈਂਡ, ਹੋਰ?
ਨਾਗਾਲੈਂਡ, ਨਾਗਾਲੈਂਡ, ਬਾਰਾਮੂਲਾ, ਕਸ਼ਮੀਰ, ਗੁਜਰਾਤ,
ਹੂੰ ਮੈਂ
Rajasthan.
Rajouri, Jammu, ਰਾਜਸਥਾਨ।
ਪਰ ਤੁਸੀਂ ਮੰਮੀ ਹੁਣੀ ਤੁਹਾਡੇ ਨਾਲ ਕਦੇ ਗਏ ਨਹੀਂ ਨਾ ਨਾਲ?
ਨਹੀਂ ਗਏ ਨਹੀਂ, ਕਿਉਂਕਿ ਮੈਂ ਬਾਰਡਰ ਤੇ ਰਹਿੰਦਾ ਰਿਹਾ।
ਅੱਛਾ,
ਫਿਰ ਬਾਰਡਰ ਤੇ ਤਾਂ ਰੱਖ ਨਹੀਂ ਸਕਦੇ।
ਹੂੰ, ਇਹ ਤਾਂ ਹੈਗਾ।
ਮੇਰੇ ਡੈਡੀ ਹੁਣੀ ਆਰਮੀ 'ਚ ਸੀ, ਤੁਸੀਂ ਬੀਐਸਐਫ 'ਚ। ਦੇਖ ਲਓ ਕਿੱਥੇ ਸੰਜੋਗ ਮਿਲ ਗਏ।
ਇੱਕ ਮਿਲਟਰੀ, ਇੱਕ ਪੈਰਾਮਿਲਟਰੀ
ਇੱਕ ਦੋਨੇ ਆਰਮੀ। ਅਸੀਂ ਨੰਬਰ ਵੀ ਅੱਧੀ ਭਰੇ ਹੋਏ।
ਹੈ।
ਇਹਨੇ ਮੰਮੀ ਦਾ ਭਰਿਆ ਹੋਇਆ ਸਿਮਰਨ ਨੇ, ਮੰਮੀ ਜੀ ਬੀਐਸਐਫ, ਉਧਰ ਮੰਮੀ ਜੀ ਆਰਮੀ, ਦੋਨਾਂ ਦਾ। ਰੱਜ ਗਿਆ? ਹੋਰ ਖਾਣਾ? ਹਾਂ, ਹੁਣ ਨਹੀਂ ਦੇਣਾ ਤੈਨੂੰ ਮੈਂ, ਇੱਕ ਖਾ।
ਨਾ।
ਨਹੀਂ ਲੈਣਾ, ਮੇਰੇ ਆ ਹੁਣ।
Oh no.
ਨੋ,
ਨਹੀਂ, ਹੋਰ ਨਹੀਂ ਦੇਣਾ,
No.
ਬਸ ਬਾਅਦ ਵਿੱਚ।
ਬਾਅਦ ਚ ਖਾਵਾਂਗੇ।
ਓਕੇ,
ਬਾਅਦ ਚ ਖਾ ਲਈਏ।
ਬਸ ਕਰ।
ਲੋ ਬਾਬਾ ਤੇਰਾ।
ਆ ਨਹੀਂ ਖਾਣਾ ਕਹਿੰਦਾ, ਬਾਕੀ ਦੇ ਦੋ। ਮੰਮੀ, ਹੁਣ ਤਾਂ ਤੇਜ਼ ਹੋ ਗਿਆ ਨਾ ਇਹ।
ਹਾਂ।
ਪਿਛਲੀ ਵਾਰ ਤੁਹਾਨੂੰ ਮਿਲਿਆ ਸੀ ਜਦੋਂ, ਉਸ ਵੇਲੇ ਤਾਂ ਦੰਦ ਕੱਢਣ ਲੱਗਾ ਸੀ india.
ਹਾਂ, ਛੋਟਾ ਸੀ ਬਹੁਤ। ਬਸ ਪੁੱਤ, ਬਸ, ਹੱਥ ਨਾ ਖਾ।
ਚਲ ਚਟਣੀ ਆ ਉਹਨੇ।
ਹੈ।
ਹਾਂ
ਚਟਣੀ ਆ, ਰੋਟੀ ਚੱਟਦਾ ਨਾ ਮੇਰੇ ਵੱਲ ਦੇਖ ਦੇਖ ਕੇ।
ਹਾਂ,
ਅੱਛਾ।
ਮੈਂ ਉਂਗਲੀਆਂ ਨਾਲ ਚੱਟਦਾ ਹੁੰਦਾ ਤੇ ਇਹ ਵੀ ਚੱਟਦਾ ਫਿਰ।
ਉਹ ਲੈ।
ਇਹ ਦੀਪਕ ਨੂੰ ਆਦਤ ਹੁੰਦੀ ਸੀ,
ਓਏ
ਬਸ ਬਸ ਪੁੱਤ, ਬਸ ਬਸ, ਏਦਾਂ ਨਹੀਂ ਖਾਂਦੇ ਪੁੱਤ, ਹੱਥ ਨਾ ਖਾ।
ਬਸ ਕਰ। ਕੋਈ ਨਾ, ਖਾਣ ਦੋ, ਖਾਣ ਦੋ, desi ਬੰਦਾ ਸਾਡੇ ਵਰਗਾ ਇਹ ਵੀ।
ਚਲੋ ਇੱਕ ਇੱਕ ਕਰਕੇ ਕੀ ਖਾਵਾਂਗੇ।
ਇੰਜੋਏ ਕਰਦਾ ਨਾ ਉਹ।
ਇੱਕ ਇੱਕ ਕਰ। ਟੇਸਟੀ ਸੀ, ਟੇਸਟੀ।
ਤੂੰ ਤਾਂ ਚੰਬਲਿਆ ਪਿਆ, ਤੈਨੂੰ ਦੱਸਾਂ, ਤੈਨੂੰ ਤਾਂ ਮੈਂ ਦੱਸਦਾ।
ਮੰਮਾ ਨੂੰ ਦੇ ਦੋ, ਮੰਮਾ ਨੂੰ ਦੇ ਦੋ ਹੁਣ, ਮੰਮਾ ਨੂੰ ਦੇ।
ਚਲੋ ਬਸ ਹੋ ਗਿਆ।
ਗੁਰਫਤਿਹ ਦੇ ਨਾਨਾ ਨਾਨੀ ਜੀ ਦਾ welcome ਕਰੋ ਜੀ। ਯੈਸ, ਚਲੋ ਕੱਟੋ।
ਚਲੋ, happy birthday to you, happy birthday dear Gurfateh, happy birthday to you.
Happy birthday.
ਚਲੋ ਜੀ, ਰੱਖ ਦੋ।
New Zealand ਵਿੱਚ ਸਵਾਗਤ ਹੈ ਜੀ ਤੁਹਾਡਾ ਦੋਨਾਂ ਦਾ।
ਬਿਲਕੁਲ
ਆਹ ਦੇਖ ਕਿੱਡਾ ਮੂੰਹ ਵਗਦਾ।
ਥੋੜਾ ਹੀ ਹੈ।
ਉਹ ਦੇਖਦਾ ਸਾਲਾ ਮੂੰਹ ਵਾਲਾ ਤਾਂ ਖਾ ਲਾ, ਖਾ ਲਿਆ।
ਫਿਨਿਸ਼।
ਉਹਦੇ ਉਹਦੇ ਨਾਨੀ ਦੇਣ ਲੱਗੀ, ਨਾਨੀ ਦੇਣ ਲੱਗੀ, ਉਹਦੇ ਨਾਨੀ ਦੇਣ ਲੱਗੀ। ਖੁਸ਼ ਹੋ ਗਿਆ ਉਹ। ਉਹਦੇ ਨਜ਼ਾਰੇ ਐ ਖੁਸ਼ ਹੋ ਹੋ ਕੇ ਖਾਂਦਾ ਐ, ਪੂਰਾ ਹੀ ਮੂੰਹ ਭੁਗਤਦਾ। ਜਦੋਂ ਮੈਂ ਕੋਈ ਚੱਜ ਦੀ ਚੀਜ਼ ਦੇਣੀ, ਉਸ ਵੇਲੇ ਨੀ ਮੂੰਹ ਖੋਲਦਾ ਤੇਰਾ, ਪਤਾ ਮੈਨੂੰ ਤੇਰਾ।
ਹਮ ਗੁਰਫਤਿਹ ਦਾ ਕੇਕ ਚ ਘੁਸ ਗਿਆ ਹੋਇਆ।
ਅਰੇ ਮੈਂ ਐ ਐ ਐ ਮੈਂ ਨੀ ਦੇਣਾ, ਮੈਂ ਨੀ ਦੇਣਾ, ਮੈਂ ਦੇਣਾ ਹੀ ਨਹੀਂ, ਮੈਂ ਦੇਣਾ ਹੀ ਨਹੀਂ ਤੇਰਾ, ਮੈਂ ਦੇਣਾ ਹੀ ਨਹੀਂ ਤੈਨੂੰ। ਇੱਕ ਵਾਰ ਫੇਰ ਤੋਂ ਜੀ ਸਵਾਗਤ ਹੈ ਜੀ ਤੁਹਾਡਾ newzealand ਤੇ ਪਧਾਰਿਆਂ ਦਾ।
ਬਟ ਹੂੰ ਅਸੀਂ ਕਿਹਾ ਸਵੇਰ ਨੂੰ ਕੇਕ ਕੱਟਾਂਗੇ ਜਦੋਂ ਗੁਰਫਤਿਹ ਉੱਠੇਗਾ, ਕਿਉਂਕਿ ਅੱਜ ਕੱਲ੍ਹ ਇਹਨੂੰ ਕੇਕ ਕੱਟਣਾ ਬਹੁਤ ਪਸੰਦ ਆ।
ਹੁਣ ਹਾਂ, ਇਹ ਤਾਂ ਸ਼ੁਰੂ ਦੇਖ ਕੇ ਦੇਖ ਕੇ ਕਰ ਲੱਗ ਪੈਂਦਾ ਹੈਪੀ ਬਰਥਡੇ ਟੂ you.
ਹੂੰ
ਚਲੋ ਫਿਰ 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 ਦੌੜ ਕੇ ਆਓ।
ਸੱਟ ਨਾ ਲਵਾ ਲਈ ਤੂੰ।
ਨਹੀਂ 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 ਆ ਐ ਮਾਰ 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 ਆ ਦੋਨਾਂ ਨੂੰ ਆ।
ਤੂੰ ਕਿਹਦੇ ਨਾਲ ਖੇਡਣ ਲੱਗਾ
ਨਾਨੂ ਨਾ।
ਹੈ?
ਨੰਨੂ ਨਾ।
ਨਾਨੂ ਨਾਲ ਕੀ ਖੇਡਦਾ?
ਨੰਨੂ।
ਆਲ ਗੇਮ ਕਿਆ ਕਿਆ ਆਲ ਗੇਮ, ਸਾਰੀਆਂ ਖੇਲਾਂ। ਹਾਂ, ਐ ਮਾਰ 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 ਮਾਰ, ਰੋਕ ਕੇ ਮਾਰਦਾ।
ਰੋਕ ਕੇ ਹੀ ਮਾਰਦਾ ਇਹ, ਸਿੱਧਾ ਨਹੀਂ ਮਾਰਦਾ।
ਆ ਗੁੱਡ ਗੁੱਡ।
ਨਾਨੇ ਨੇ ਬਣਾਉਣਾ ਤੈਨੂੰ ਪਲੇਅਰ ਤਕੜਾ। ਇਹ ਮਾਰਿਆ ਸ਼ਾਸ਼। ਮੰਮੀ ਕਿੱਥੇ ਕੰਮ ਕਰਦੀ ਐ? ਪਤਾ ਪਤਾ, ਉਹ ਉੱਥੇ ਕੰਮ ਕਰਦੀ ਜਿਹੜੀ ਹੈ ਸਿਮਰਨ ਉਧਰ ਆ। ਸਿਮਰਨ ਕਹਿੰਦੀ ਮੈਨੂੰ ਦਿਖਾ ਦਿਓ ਲਿਆ ਕੇ। ਹਾਂਜੀ, ਉਹ ਅੰਦਰ ਹੋਣੀ ਮਾੜੀ, ਉਹ ਬ੍ਰੇਕ ਚ ਆਊਗੀ ਹੁਣ, ਹਜੇ ਕੰਮ ਕਰ ਰਹੀ ਆ ਇੱਥੇ ਮੋਲ ਦੇ ਵਿੱਚ। ਚਲੋ ਉਧਰ ਘੁੰਮਦੀ ਆ ਜਦ ਤੱਕ ਜਦੋਂ ਆਉਂਦੀ ਹੈ ਨਾ। ਗੁਰਫਤਿਹ, ਜੰਪੀ ਜੰਪੀ ਕਰਨੀ, ਇਹਨੂੰ ਸਭ ਕੁਝ ਪਤਾ। ਉਹ ਦੇਖ, ਜੰਪੀ ਜੰਪੀ ਭੱਜ ਗਿਆ। ਕੋਈ ਨਾ ਕੋਈ ਨਾ, ਜਾਣ ਦੋ ਜਾਣ ਦੋ, ਉਹਨੂੰ ਪਤਾ ਆ। ਉਹ ਚੱਪਲਾਂ ਖੋਲ ਕੇ ਵੜ ਗਿਆ ਅੰਦਰ, ਬਸ ਗਿਰ ਗਿਆ। ਬਸ ਆ ਨਿਆਣਿਆਂ ਲਈ ਖੇਲਣ ਲਈ ਇਹਨਾਂ ਨੇ ਬਣਾਇਆ ਹੋਇਆ, ਨਿਆਣੇ ਇੱਥੇ ਖੇਡੀ ਜਾਊਗੇ ਆ ਕੇ। ਉਹ ਫ੍ਰੀ ਆ ਨਾਲੇ, ਕੋਈ ਇਹਦਾ ਚਾਰਜ ਨਹੀਂ ਹੈਗਾ ਬੱਚਿਆਂ ਲਈ ਖੇਡਣ ਲਈ, ਐਂਟਰਟੇਨਮੈਂਟ। ਇੱਕ ਇਹ ਚੀਜ਼ ਬਣਾਈ ਹੋਈ, ਇੱਕ ਉਧਰ ਬਣਾਈ ਹੋਈ ਆ।